ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਹਾਲ ਦੀ ਘੜੀ ਦੇ ਵਿੱਚ ਅਮਰੀਕਾ ਤੇ ਕਨੇਡਾ ਦੇ ਹਾਲਾਤ ਬਹੁਤੇ ਚੰਗੇ ਨਹੀਂ। ਅਮਰੀਕਾ ਦੇ ਵਿੱਚ ਵੀ ਹੁਣ ਕਰਫਿਊ ਵਰਗਾ ਮਾਹੌਲ ਹੈ ਜਿਹੜਾ ਹੋਇਆ ਪਿਆ ਤੇ ਇਹਦੇ ਨਾਲ ਹੀ ਕਨੇਡਾ ਦੇ ਵਿੱਚ ਵੀ ਹਾਲਾਤ ਜਿਹੜੇ ਹੈਗੇ ਸੁਖਾਵੇਂ ਨਹੀਂ। ਹੈਰਾਨੀ ਵਾਲੀ ਗੱਲ ਇਹ ਹੈ ਕਿ 1971 ਤੋਂ ਬਾਅਦ ਸਾਲ 2025 ਦੇ ਵਿੱਚ ਕਨੇਡਾ ਦੇ ਵਿੱਚ ਆਉਣ ਵਾਲਿਆਂ ਨਾਲੋਂ ਜ਼ਿਆਦਾ ਛੱਡ ਕੇ ਜਾਣ ਵਾਲਿਆਂ ਦੀ ਗਿਣਤੀ ਵੱਧ ਗਈ। ਗਿਣਤੀ ਕਿਉਂ ਵਧੀ, ਇਹਦੇ ਕਾਰਨ ਕੀ ਹੈ, ਇਹਦੇ ਬਾਰੇ ਅੱਜ ਗੱਲਬਾਤ ਕਰਾਂਗੇ। ਤੇ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਮੈਂ ਗੱਲ ਕਰ ਰਿਹਾ ਸੀ ਵੀ 1971 ਤੋਂ ਬਾਅਦ ਇਹ 2025 ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਕਨੇਡਾ ਦੇ ਵਿੱਚ ਆਉਣ ਵਾਲਿਆਂ ਦੀ ਗਿਣਤੀ ਘਟ ਗਈ ਤੇ ਕਨੇਡਾ ਨੂੰ ਛੱਡ ਕੇ ਜਾਣ ਵਾਲਿਆਂ ਦੀ ਗਿਣਤੀ ਵੱਧ ਗਈ। ਉਹਦਾ ਕਾਰਨ ਇਹ ਹੈ ਕਿ ਕਿਤੇ ਨਾ ਕਿਤੇ ਜਿਵੇਂ ਅਮਰੀਕਾ ਸਰਕਾਰ ਹੈ, ਜਿਵੇਂ ਆਪਾਂ ਹੁਣ ਖਬਰਾਂ ਪੜ੍ਹ ਹੀ ਰਹੇ ਹਾਂ, ਦੇਖ ਹੀ ਰਹੇ ਹਾਂ ਕਿ ਆਈਸ ਵੱਲੋਂ ਬਹੁਤ ਵੱਡੇ ਲੈਵਲ ਤੇ ਫੜੋ ਫੜਾਈ ਜਾ ਰਹੀ ਹੈ ਤੇ ਕਿਤੇ ਨਾ ਕਿਤੇ ਸਰਕਾਰ ਦਾ ਮੰਤਵ ਇਹੀ ਹੈ ਕਿ ਜਿਹੜੇ ਇਮੀਗ੍ਰੈਂਟਸ ਹੈਗੇ ਆ ਉਹ ਉਸ ਦੇਸ਼ ਵਿੱਚੋਂ ਕੱਢਣੇ ਆ ਤੇ ਤਾਂ ਕਿ ਜਿਹੜਾ ਲੋਕਾਂ ਦਾ ਬੋਝ ਆ ਸਰਕਾਰ ਤੇ ਘੱਟ ਹੋ ਸਕੇ, ਜਿਹੜਾ ਸਿਸਟਮ ਆ ਸਰਕਾਰ ਦਾ ਸੌਖੇ ਢੰਗ ਨਾਲ ਚੱਲ ਸਕੇ। ਤੇ ਇਹੀ ਜਿਹੜੀ ਸੇਮ ਇੰਟੈਂਸ਼ਨ ਕਨੇਡਾ ਗੌਰਮੈਂਟ ਦੀ ਆ, ਕਿਉਂਕਿ ਕਨੇਡਾ ਗੌਰਮੈਂਟ ਦਾ ਜਿਹੜਾ ਸਿਸਟਮ ਹੈ ਉਹ ਸਰਕਾਰ ਤੋਂ ਨਹੀਂ ਚੱਲ ਰਿਹਾ ਪ੍ਰੋਪਰ ਤਰੀਕੇ ਨਾਲ। ਇਸ ਕਰਕੇ ਕਨੇਡਾ ਸਰਕਾਰ ਜਿਹੜਾ ਲੋਕਾਂ ਦਾ ਬੋਝ ਹੈ ਉਹ ਘੱਟ ਕਰਨਾ ਚਾਹੁੰਦੀ ਹੈ। ਇਸੇ ਕਰਕੇ ਕਨੇਡਾ ਨੇ ਪਿਛਲੇ ਕੁਝ ਸਮੇਂ ਦੇ ਵਿੱਚ ਬਹੁਤ ਸਾਰੀਆਂ ਇਮੀਗ੍ਰੇਸ਼ਨ ਤਬਦੀਲੀਆਂ ਕੀਤੀਆਂ, ਜਿਹਦਾ ਮੁੱਖ ਕਾਰਨ ਇਹ ਸੀਗਾ ਕਿ ਇਮੀਗ੍ਰੈਂਟਸ ਦੀ ਜਿਹੜੀ ਆਮਦ ਹੈ ਉਹ ਘੱਟ ਕੀਤੀ ਜਾਵੇ। ਤੇ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਲਗਭਗ 50 ਸਾਲ ਬੀਤ ਜਾਣ ਤੋਂ ਬਾਅਦ ਇਹ ਇਸ ਵਾਰ ਸਾਲ 2025 ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਕਨੇਡਾ ਦੇ ਵਿੱਚ ਜਿਹੜੇ ਹੈਗੇ ਆਉਣ ਵਾਲਿਆਂ ਦੀ ਗਿਣਤੀ ਘਟ ਗਈ ਤੇ ਕਨੇਡਾ ਛੱਡ ਕੇ ਜਾਣ ਵਾਲਿਆਂ ਦੀ ਗਿਣਤੀ ਦਿਨੋਂ ਦਿਨ ਵੱਧ ਰਹੀ ਹੈ। ਲੱਖਾਂ ਲੋਕ ਆ ਜਿਹੜੇ ਉਹ ਕਨੇਡਾ ਨੂੰ ਛੱਡ ਕੇ ਆਪਦੇ ਵਤਨ ਵਾਪਸ ਮੁੜ ਚੁੱਕੇ ਹਨ। ਹੁਣ ਉਹਦੇ ਜੇ ਆਪਾਂ ਕਾਰਨਾਂ ਤੇ ਝਾਤ ਮਾਰ ਲਈਏ, ਕਾਰਨ ਜਿਹੜੇ ਬੜੇ ਸਾਫ਼ ਹੈ, ਕਿਉਂਕਿ ਉੱਥੋਂ ਦੀ ਮਹਿੰਗਾਈ, ਇਨਫਲੇਸ਼ਨ ਤੇ ਘਰਾਂ ਦੀਆਂ ਕੀਮਤਾਂ ਤੇ ਜੌਬਾਂ ਨਹੀਂ ਰਹੀਆਂ, ਘਰਾਂ ਦੀਆਂ ਕੀਮਤਾਂ ਅਸਮਾਨੀ ਚੜ੍ਹ ਗਈਆਂ ਤੇ ਜਿਹਦੇ ਕਰਕੇ ਲੋਕਾਂ ਦਾ ਜਿਹੜਾ ਹੈਗਾ ਸਰਵਾਈਵਲ ਜਿਹੜਾ ਰੇਟ ਆ ਉਹ ਘਟ ਕੇ ਬਹੁਤ ਨੀਚੇ ਆ ਗਿਆ। ਈਵਨ ਜਿਹੜੇ ਕੋਈ ਚੰਗੀਆਂ ਜੌਬਾਂ ਤੇ ਵੀ ਸੀਗੇ, ਉਹਨਾਂ ਦੀਆਂ ਫੈਮਲੀਆਂ ਨੂੰ ਵੀ ਸਰਵਾਈਵ ਕਰਨਾ ਬਹੁਤ ਮੁਸ਼ਕਲ ਹੋ ਗਿਆ। ਹੁਣ ਮੈਂ ਤੁਹਾਨੂੰ ਦੱਸਦਾ ਵੀ ਕਨੇਡਾ ਸਰਕਾਰ ਦਾ ਇੱਕ ਟੀਚਾ ਹੈ ਕਿ ਕਨੇਡਾ ਦੇ ਵਿੱਚ ਲਗਭਗ ਕਹਿ ਲਓ ਵੀ ਟੈਂਪਰੇਰੀ ਜਿਹੜੇ ਇਮੀਗ੍ਰੈਂਟਸ ਹੈ, ਉਹ ਲਗਭਗ 30 ਲੱਖ ਦੇ ਕਰੀਬ ਕਨੇਡਾ ਦੇ ਵਿੱਚ ਰਹਿ ਰਹੇ ਆ। ਤੇ ਕਨੇਡਾ ਨੇ ਹੁਣ ਜਿਹੜਾ ਅੰਕੜਾ ਚੱਲ ਰਿਹਾ, ਉਹ 7.3% ਹੈ ਜਿਹੜੇ ਟੈਂਪਰੇਰੀ ਜਿਹੜੇ ਇਮੀਗ੍ਰੈਂਟਸ ਆ ਕਨੇਡਾ ਦੇ ਵਿੱਚ ਰਹਿੰਦੇ ਆ। ਤੇ ਇਹ ਟੀਚਾ ਸਰਕਾਰ ਨੇ ਘੱਟ ਕਰਕੇ ਟੋਟਲ ਆਬਾਦੀ ਦਾ 5% ਕਰਨਾ। ਜੇ ਆਪਾਂ ਟੋਟਲ ਆਬਾਦੀ ਦਾ ਹਿਸਾਬ ਕਿਤਾਬ ਲਾ ਲਈਏ ਤਾਂ ਲਗਭਗ 4.25 ਕਰੋੜ ਟੋਟਲ ਆਬਾਦੀ ਹੈ, ਤੇ ਉਸ ਟੋਟਲ ਆਬਾਦੀ ਦਾ ਇਹ ਟੀਚਾ 5% ਘੱਟ ਕਰਨਾ, ਜਿਹਦੀ ਵਜ੍ਹਾ ਕਰਕੇ ਸਾਲ 2025 ਦੇ ਵਿੱਚ ਜਿਹੜੇ ਕਨੇਡਾ ਦੇ ਵਿੱਚ ਆਉਣ ਵਾਲਿਆਂ ਦੀ ਜਿਹੜੀ ਆਮਦ ਆ ਬਿਲਕੁਲ ਘਟ ਗਈ ਹੈ। ਜੇ ਆਪਾਂ ਪਿਛਲੇ 3-4 ਸਾਲਾਂ ਦੀ ਗੱਲ ਲੈ ਲਈਏ ਕਿ ਸਾਲ 2021 ਤੋਂ ਲੈ ਕੇ ਸਾਲ 2024 ਦੇ ਤੱਕ ਤਕਰੀਬਨ ਹਰ ਸਾਲ ਜਿਹੜਾ ਹੈਗਾ 5 ਲੱਖ ਦੇ ਕਰੀਬ ਲੋਕਾਂ ਦਾ ਵਾਧਾ ਹੁੰਦਾ ਸੀਗਾ, ਤੇ ਹਰ ਸਾਲ 5 ਲੱਖ ਬੰਦਾ, ਭਾਵੇਂ ਦੀ ਉਹ ਸਟੂਡੈਂਟ ਦੇ ਰੂਪ ਦੇ ਵਿੱਚ ਸੀ ਜਾਂ ਪਰਮਾਨੈਂਟ ਰੈਜ਼ੀਡੈਂਟ ਦੇ ਰੂਪ ਦੇ ਵਿੱਚ, ਬੰਦੇ ਉੱਥੇ ਆਵਾਸ ਕਰਦੇ ਸੀ। ਪਰ ਹਾਂ, ਸਾਲ 2025 ਦੇ ਵਿੱਚ ਕਨੇਡਾ ਸਰਕਾਰ ਨੇ ਬਿਲਕੁਲ ਜਿਹੜੀ ਹੈਗੀ ਆ ਉਹ ਕੜਿੱਕੀ ਆ ਜਿਹੜੀ ਲਾਤੀ ਆ, ਇਮੀਗ੍ਰੇਸ਼ਨ ਤਬਦੀਲੀਆਂ ਇੰਨੀਆਂ ਕਰਤੀਆਂ ਕਿ ਲੋਕਾਂ ਦੀ ਜਿਹੜੀ ਆਮਦ ਆ ਬਿਲਕੁਲ ਘਟ ਗਈ ਹੈ। ਤੇ ਜਿਹੜੀ 2025 ਦੇ ਵਿੱਚ ਤਕਰੀਬਨ ਜੇ ਆਪਾਂ ਅੰਕੜੇ ਚੱਕ ਕੇ ਦੇਖ ਲਈਏ ਤਾਂ ਜਿਹੜਾ ਵਸੋਂ 'ਚ ਵਾਧਾ ਬਿਲਕੁਲ ਜ਼ੀਰੋ ਆ, ਜਿੱਥੇ ਜਿੰਨੀ ਵਸੋਂ ਸੀਗੀ ਉਨੀ ਹੀ ਖੜੀ ਆ। ਅਦਰਵਾਈਜ਼ ਲਗਭਗ ਵੀ ਜਿਹੜੀ ਹੈਗੀ ਹੈ ਹਰ ਸਾਲ ਜਿਹੜੀ ਵਸੋਂ ਦਾ ਗ੍ਰਾਫ ਆ ਕਨੇਡਾ ਦਾ ਉੱਤੇ ਨੂੰ ਗਿਆ, ਪਰ ਸਾਲ 2025 ਦੇ ਵਿੱਚ ਇਹ ਗ੍ਰਾਫ ਬਿਲਕੁਲ ਇੱਕ ਥਾਂ ਤੇ ਖੜਾ ਹੈ ਤੇ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਵੀ ਇਹ ਗ੍ਰਾਫ ਇਦਾਂ ਮੇਨਟੇਨ ਰਹੂਗਾ। ਭਾਵੇਂ ਕਿ ਕਨੇਡਾ ਨੇ ਪਰਮਾਨੈਂਟ ਰੈਜ਼ੀਡੈਂਸੀਆਂ ਵੀ ਲੋਕਾਂ ਨੂੰ ਦਿੱਤੀਆਂ, ਲਗਭਗ 2 ਲੱਖ ਬੰਦਾ ਜਿਹੜਾ ਬਤੌਰ ਪਰਮਾਨੈਂਟ ਰੈਜ਼ੀਡੈਂਟ ਕਨੇਡਾ ਦੇ ਵਿੱਚ ਆਵਾਸ ਕਰ ਗਿਆ। ਕੁਝ ਉੱਥੋਂ ਦੇ ਜਿਹੜੇ ਲੱਖ 1.5 ਲੱਖ ਲੋਕ ਸੀਗੇ ਜਿਨ੍ਹਾਂ ਨੇ ਸਿਟੀਜ਼ਨਸ਼ਿਪ ਵੀ ਲਈ ਆ, ਪਰ ਲੋਕਾਂ ਨੇ ਉੱਥੋਂ ਦੇ ਹਾਲਾਤਾਂ ਨੂੰ ਦੇਖਦੇ ਹੋਏ, ਉੱਥੋਂ ਦੀਆਂ ਜਿਹੜੀਆਂ ਤੰਗੀਆਂ ਪੇਸ਼ੀਆਂ ਨੂੰ ਨਾ ਝੱਲਦੇ ਹੋਏ ਇਹੀ ਜਿਹੜਾ ਫੈਸਲਾ ਲਿਆ ਕਿ ਹੁਣ ਕਨੇਡਾ ਨੂੰ ਛੱਡ ਦੇਣਾ ਹੀ ਬਿਹਤਰ ਹੈ। ਇਸ ਕਰਕੇ ਲੱਖਾਂ ਲੋਕਾਂ ਨੇ ਕਨੇਡਾ ਨੂੰ ਜਿਹੜਾ 2025 ਦੇ ਵਿੱਚ ਪਰਮਾਨੈਂਟਲੀ ਜਿਹੜਾ ਅਲਵਿਦਾ ਕਹਿ ਦਿੱਤਾ। ਤੇ ਇੱਥੇ ਬਸ ਨਹੀਂ ਗੀ, ਆਉਣ ਵਾਲੇ ਕੁਝ ਸਮੇਂ ਦੇ ਵਿੱਚ ਹੋਰ ਇਹ ਵਾਧਾ ਤੁਹਾਨੂੰ ਦੇਖਣ ਨੂੰ ਮਿਲੂਗਾ, ਕਿਉਂਕਿ ਸਾਲ 2025 ਦੇ ਅਖੀਰ ਦੇ ਵਿੱਚ ਬਹੁਤ ਸਾਰੇ ਲੱਖਾਂ ਸਟੱਡੀ ਪਰਮਿਟ ਐਕਸਪਾਇਰ ਹੋਣਗੇ, ਲੱਖਾਂ ਜਿਹੜਾ ਹੈਗਾ ਫੋਰਨ ਵਰਕ ਜਿਹੜੇ ਹੈਗੇ ਆ, ਜਿਹੜੇ ਫੋਰਨ ਵਰਕਰ ਆ ਉਹਨਾਂ ਦੇ ਜਿਹੜੇ ਵੀਜ਼ੇ ਆ ਉਹ ਖਤਮ ਹੋ ਜਾਣਗੇ। ਤਾਂ ਬਹੁਤ ਇਹ ਇੱਕ ਤਰ੍ਹਾਂ ਬਹੁਤ ਵੱਡਾ ਜਿਹੜਾ ਤੁਹਾਨੂੰ ਅੰਤਰ ਦੇਖਣ ਨੂੰ ਮਿਲੂਗਾ, ਜਿਨ੍ਹਾਂ ਦੇ ਵਿੱਚ ਛੱਡਣ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਜੂਗੀ। ਤੇ ਇਹ ਵਾਧਾ ਲਗਭਗ 2030 ਤੱਕ, ਜਿਵੇਂ ਲੋਕਾਂ ਦਾ ਕਹਿਣਾ 30 ਤੋਂ ਵੀ ਅੱਗੇ ਤੱਕ ਇਹ ਜਾਊਗਾ, ਤੇ 30 ਤੱਕ ਤਾਂ ਲਗਭਗ ਕਨੇਡਾ ਖਾਲੀ ਵਰਗਾ ਮਾਹੌਲ ਹੋ ਜਾਊਗਾ। ਕਨੇਡਾ ਦੇ ਵਿੱਚ ਲੋਕ ਵੱਡੀ ਗਿਣਤੀ ਦੇ ਵਿੱਚ ਕਨੇਡਾ ਨੂੰ ਛੱਡ ਜਾਣਗੇ, ਕਿਉਂਕਿ ਅੱਜ ਦੇ ਟਾਈਮ ਕਿਸੇ ਕੋਲੇ ਜੌਬ ਹੈ ਨਹੀਂ, ਕਿਸੇ ਦੀ ਜੋਬ ਹੈ ਸਿਕਿਉਰ ਨਹੀਂ, ਜਿਹੜੀ ਇਨਕਮ ਹੈ ਬੰਦੇ ਦੀ ਉਹ ਘਟ ਗਈ ਹੈ ਤੇ ਖਰਚੇ ਬੰਦੇ ਦੇ ਬਹੁਤ ਵੱਧ ਗਏ। ਇਸ ਕਰਕੇ ਜਿਹੜੀ ਸਰਵਾਈਵਲ ਰੇਟ ਆ ਉਹ ਬਹੁਤ ਘੱਟ ਹੋ ਗਈ ਹੈ। ਤੇ ਇੱਥੋਂ ਤੱਕ ਵੀ ਸਰਕਾਰ ਨੇ ਕਹਿਤਾ ਸੀਗਾ ਵੀ ਹੋ ਸਕਦਾ ਤੁਹਾਨੂੰ ਆਪਦੀਆਂ ਫੈਮਲੀਆਂ ਨੂੰ, ਜਿਵੇਂ ਮੈਂ ਇੱਕ ਦੋ ਵੀਡੀਓਜ਼ ਦੇ ਵਿੱਚ ਪਹਿਲਾਂ ਵੀ ਗੱਲ ਕੀਤੀ ਹੈ ਕਿ ਹੋ ਸਕਦਾ ਤੁਹਾਨੂੰ ਆਪਦੀਆਂ ਫੈਮਲੀਆਂ ਨੂੰ ਜੰਗਲਾਂ ਦੇ ਵਿੱਚ ਜਾ ਕੇ ਰਹਿਣਾ ਪਵੇ, ਫੈਮਲੀਆਂ ਦੇ ਨਾਲ ਉੱਥੇ ਸ਼ਿਕਾਰ ਖੇਡ ਕੇ ਤੁਹਾਨੂੰ ਸਰਵਾਈਵ ਕਰਨਾ ਪਵੇ। ਹਾਲਾਤ ਇਦਾਂ ਦੇ ਹੈਗੇ ਆ, ਹਾਲਾਤ ਬਿਲਕੁਲ ਸਰਕਾਰ ਤੋਂ ਜਿਹੜੇ ਹੈਗੇ ਆ ਬੇਕਾਬੂ ਹੋ ਚੁੱਕੇ ਆ। ਫੈਡਰਲ ਗੌਰਮੈਂਟ ਬਿਲਕੁਲ ਲੋਕਾਂ ਨੂੰ ਸੈਟਿਸਫਾਈ ਕਰਨ ਦੇ ਵਿੱਚ ਫੇਲ ਹੋ ਗਈ ਹੈ। ਕਿਤੇ ਨਾ ਕਿਤੇ ਲੋਕਾਂ ਦਾ ਵੱਡੀ ਗਿਣਤੀ ਦੇ ਵਿੱਚ ਇਹ ਰੋਸ ਹੈ ਕਿ ਜਿਹੜੀ ਕਨੇਡਾ ਸਰਕਾਰ ਆ ਲੋਕਾਂ ਦੇ ਵੈਲਫੇਅਰ ਵਾਸਤੇ ਕੁਝ ਕਰ ਨਹੀਂ ਰਹੀ। ਹੈਲਥ ਕੇਅਰ ਸਿਸਟਮ ਦਾ ਤਾਂ ਬਿਲਕੁਲ ਹੀ ਬੇੜਾ ਗਰਕ ਹੋ ਚੁੱਕਿਆ। ਹੈਲਥ ਕੇਅਰ ਜਿਹੜਾ ਹੈਗਾ ਸਿਸਟਮ ਕਰਕੇ ਵੀ ਲੋਕਾਂ ਨੇ ਕਨੇਡਾ ਨੂੰ ਛੱਡਣਾ ਠੀਕ ਸਮਝਿਆ, ਕਿਉਂਕਿ ਜਿਸ ਹਿਸਾਬ ਨਾਲ ਹੈਲਥ ਕੇਅਰ ਸਿਸਟਮ ਕਨੇਡਾ ਦਾ ਚੱਲ ਰਿਹਾ, ਉਸ ਹਿਸਾਬ ਨਾਲ ਲੋਕਾਂ ਨੇ ਸਮਝਿਆ ਵੀ ਜੇ ਸਾਡੀ ਹੈਲਥ ਨੂੰ ਲੈ ਕੇ ਕਨੇਡਾ ਗੌਰਮੈਂਟ ਨਹੀਂ ਕੁਛ ਕਰ ਰਹੀ, ਮੰਨ ਲਓ ਜਦੋਂ ਕੋਈ ਬੰਦਾ ਬਿਮਾਰ ਹੁੰਦਾ ਤਾਂ ਉੱਥੇ ਹਸਪਤਾਲ ਵੱਲੋਂ ਉਹਨੂੰ ਹੱਥ ਨਹੀਂ ਪਾਇਆ ਜਾਂਦਾ, ਐਮਰਜੈਂਸੀ ਸੇਵਾਵਾਂ ਨਹੀਂ ਦਿੱਤੀਆਂ ਜਾਂਦੀਆਂ। ਬਹੁਤ ਸਾਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆਪਦੀ ਵਾਰੀ ਦੀ ਉਡੀਕ ਕਰਦੇ ਜਹਾਨ ਨੂੰ ਛੱਡ ਗਏ। ਇਸ ਕਰਕੇ ਲੋਕਾਂ ਦਾ ਜਿਹੜਾ ਹੈਗਾ ਹੁਣ ਬਿਲਕੁਲ ਮਨ ਖੱਟਾ ਹੋ ਚੁੱਕਿਆ ਕਨੇਡਾ ਵਰਗੇ ਮੁਲਕ ਤੋਂ। ਖਾਸ ਕਰਕੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਕਨੇਡਾ ਨੂੰ ਛੱਡਣਾ ਸ਼ੁਰੂ ਕਰ ਦਿੱਤਾ ਤੇ ਛੱਡਣਾ ਜਾਰੀ ਹੈ। ਤੇ ਜਿਹੜੇ ਕਈ ਜਿਹੜੇ ਹੈਗੇ ਆ ਸੱਜਣ ਮਿੱਤਰ ਇਹੀ ਵੇਟ ਕਰ ਰਹੇ ਸੀ, ਉਹਨਾਂ ਦੀ ਛੱਡਣ ਦੀ ਬਿਲਕੁਲ ਤਿਆਰੀ ਹੈ, ਪਰ ਉਹ ਇਸ ਗੱਲ ਦੀ ਵੇਟ ਕਰ ਰਹੇ ਸੀ ਵੀ ਸਾਡੇ ਸ਼ਾਇਦ ਜਿਹੜੇ ਘਰਾਂ ਦੇ ਚੰਗੇ ਰੇਟ ਮਿਲ ਜਾਣਗੇ ਤੇ ਅਸੀਂ ਘਰ ਵੇਚ ਕੇ ਪੈਕਅਪ ਕਰ ਲਾਂਗੇ। ਪਰ ਉਹ ਵੀ ਬੰਦੇ, ਮੈਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ, 50-50 ਹਜ਼ਾਰ, ਲੱਖ ਲੱਖ ਘਾਟਾ ਪਾ ਕੇ ਆਪਦੇ ਘਰਾਂ ਨੂੰ ਵੇਚ ਰਹੇ ਆ। ਹੁਣ ਮੈਨੂੰ ਇੱਕ ਮੈਸੇਜ ਇਹ ਵੀ ਆਇਆ ਸੀਗਾ ਵੀ ਕਿੱਥੇ 50,000, 1 ਲੱਖ ਘਾਟਾ ਪਾ ਕੇ ਲੋਕ ਕਿੱਥੇ ਘਰ ਵੇਚ ਰਹੇ ਆ। ਸਰੀ ਵੈਨਕੂਵਰ ਏਰੀਏ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਬਹੁਤ ਵੱਡੇ ਲੈਵਲ ਤੇ ਲੋਕਾਂ ਨੇ ਜਿਹੜੇ ਹੈਗੇ ਘਾਟਾ ਪਾ ਕੇ ਆਪਦੇ ਘਰ ਵੇਚਣੇ ਸ਼ੁਰੂ ਕਰਤੇ। ਪਰ ਇਹਦੀ ਵਜ੍ਹਾ ਇਹੀ ਹੈ ਕਿ ਉਹ ਸਿਰਫ ਇੱਕ ਵਜ੍ਹਾ ਕਰਕੇ ਹੀ ਕਨੇਡਾ ਦੇ ਵਿੱਚ ਰੁਕੇ ਹੋਏ ਸੀ ਵੀ ਜਿਹੜੇ ਘਰ ਤੇ ਉਹਨਾਂ ਨੇ ਇਨਵੈਸਟਮੈਂਟ ਕੀਤੀ ਹੈ, ਕਮ ਸੇ ਕਮ ਓਨੇ ਕੁ ਪੈਸੇ ਸਿਕਿਉਰ ਹੋ ਜਾਣ ਤੇ ਅਸੀਂ ਬੈਕ ਟੂ ਆਪਦੀ ਜਿਹੜੀ ਮਦਰਲੈਂਡ ਆ ਉੱਥੇ ਜਾ ਸਕੀਏ। ਪਰ ਉਹਨਾਂ ਦਾ ਜਿਹੜਾ ਹੈਗਾ ਹੁਣ ਉਹਨਾਂ ਨੂੰ ਕਲੀਅਰ ਹੋ ਗਿਆ ਵੀ ਸਾਨੂੰ ਜ਼ਿਆਦਾ ਬੈਨੀਫਿਟ ਨਹੀਂ ਹੋਣਾ, ਇਸ ਕਰਕੇ ਜੇ ਅੱਜ ਘਾਟਾ ਪੈਂਦਾ ਤਾਂ ਜਿੰਨਾ ਘਾਟਾ ਪੈਂਦਾ ਪਾ ਲਓ, ਬੀਅਰ ਕਰ ਲਓ ਤੇ ਡਿਸਪੋਜ਼ ਆਫ ਕਰ ਲਓ। ਤੇ ਮੈਂ ਕਹਿੰਦਾ ਵੀ ਇੱਕ ਹੋਰ ਇੰਪੋਰਟੈਂਟ ਗੱਲ ਆ, ਜਿਹੜੇ ਅੱਜ ਤੋਂ 2 ਸਾਲ ਪਹਿਲਾਂ ਜਿਨ੍ਹਾਂ ਨੇ ਕਨੇਡਾ ਛੱਡਿਆ ਸੀ, ਉਹ ਬੰਦੇ ਆਪਦੇ ਆਪ 'ਚ ਬਹੁਤ ਸੈਟਿਸਫਾਈ ਹੋਣਗੇ, ਕਿਉਂਕਿ ਉਹ ਹੁਣ ਸੋਚਦੇ ਹੋਣਗੇ ਵੀ ਅਸੀਂ ਉਦੋਂ ਭਾਵੇਂ ਉਹਨਾਂ ਨੂੰ ਲੱਗਦਾ ਹੋਵੇ ਵੀ ਆਪਾਂ ਗਲਤ ਡਿਸੀਜਨ ਲੈ ਲਿਆ, ਪਰ ਜੇ ਓਵਰਆਲ ਹੁਣ ਸਥਿਤੀ ਨੂੰ ਕੰਪੈਰੀਜ਼ਨ ਕਰਦੇ ਹੋਣਗੇ ਤਾਂ ਹੁਣ ਉਹ ਫੁੱਲੀ ਸੈਟੀਸਫਾਈ ਹੋਣਗੇ ਵੀ ਅਸੀਂ ਜੋ ਫੈਸਲਾ ਲਿਆ ਉਹ ਸਹੀ ਲਿਆ ਕਨੇਡਾ ਨੂੰ ਛੱਡ ਕੇ। ਜੇ ਅੱਜ ਦੇ ਟਾਈਮ ਉਹ ਕਨੇਡਾ ਛੱਡਦੇ ਤਾਂ ਉਹਨਾਂ ਨੇ 2 ਸਾਲ ਹੋਰ ਪਿੱਛੇ ਚਲੇ ਜਾਣਾ ਸੀ। ਇਸ ਕਰਕੇ ਜਿਹੜੇ ਬੰਦੇ ਅੱਜ ਤੋਂ 2 ਸਾਲ ਜਾਂ 3 ਸਾਲ ਪਹਿਲਾਂ ਜਾਂ 1.5 ਸਾਲ ਪਹਿਲਾਂ ਕਨੇਡਾ ਛੱਡ ਚੁੱਕੇ ਆ, ਉਹ ਮੋਰ ਦੈਨ ਸਫੀਸ਼ੀਐਂਟ ਆ, ਕਿਉਂਕਿ ਅੱਜ ਦੇ ਹਾਲਾਤ ਇਸ ਤਰ੍ਹਾਂ ਹੋਏ ਪਏ ਆ ਵੀ ਨਾ ਤਾਂ ਬੰਦਾ ਉੱਥੇ ਸਰਵਾਈਵ ਕਰ ਰਿਹਾ ਤੇ ਨਾ ਜੇ ਉਹ ਛੱਡਣ ਨੂੰ ਸੋਚਦਾ ਤਾਂ ਉਹਦਾ ਜਿਹੜਾ ਖਿਲਾਰਾ ਹੀ ਇੰਨਾ ਖਿਲ ਰਿਹਾ ਵਾ ਤੇ ਵੀ ਉਹ ਕਨੇਡਾ ਛੱਡਣ ਵਾਸਤੇ ਵੀ ਸਹੀ ਡਿਸੀਜਨ ਨਹੀਂ ਲੈ ਸਕਦਾ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਕਨੇਡਾ ਗੌਰਮੈਂਟ ਦੀ ਇਹੀ ਇੰਟੈਂਸ਼ਨ ਹੈ ਵੀ ਜਿਹੜੀ ਲੋਕਾਂ ਦੀ ਆਮਦ ਤੇ ਬਿਲਕੁਲ ਬ੍ਰੇਕਾਂ ਲਾਈਆਂ ਜਾਣ, ਤਾਂ ਜੋ ਸਰਕਾਰ ਤੇ ਜਿਹੜਾ ਲੋਕਾਂ ਦਾ ਬੋਝ ਉਹ ਘੱਟ ਹੋਵੇ ਤੇ ਜਿਹੜਾ ਸਿਸਟਮ ਹੈ ਸਰਕਾਰ ਦਾ ਉਹ ਸਮੂਥ ਚੱਲ ਸਕੇ। ਇਸ ਕਰਕੇ ਜਿਹੜੇ ਬੰਦੇ ਫਿਊਚਰ ਦੇਖਦੇ ਆ ਆਉਣ ਵਾਲੇ ਟਾਈਮ ਦੇ ਵਿੱਚ ਵੀ ਸ਼ਾਇਦ 1-2 ਸਾਲਾਂ ਤੱਕ ਸਥਿਤੀ ਠੀਕ ਹੋ ਜੂਗੀ, ਠੀਕ ਹੋਣ ਵਾਲੀ ਨਹੀਂ। ਜਿਨ੍ਹਾਂ ਨੇ ਕਨੇਡਾ ਛੱਡਣਾ ਜਾਂ ਜਿਹੜੇ ਛੱਡਣਾ ਚਾਹੁੰਦੇ ਆ, ਵਿਚਾਰ ਕਰੇ ਆ, ਉਹਨਾਂ ਵਾਸਤੇ ਇਹ ਬਿਲਕੁਲ ਰਾਈਟ ਟਾਈਮ ਹੈ। ਨਹੀਂ ਬਹੁਤ ਪਿੱਛੇ ਹੋਰ ਚਲੇ ਜਾਣਗੇ ਉਹ, ਹੋਰ ਉਹਨਾਂ ਨੂੰ ਡਿਫੀਕਲਟੀਜ਼ ਨੂੰ ਸਾਹਮਣਾ ਕਰਨਾ ਪੈ ਸਕਦਾ। ਸਤਿ ਸ਼੍ਰੀ ਅਕਾਲ।